ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਹਵੀਂ ਸਦੀ ਦੇ ਸ਼ੁਰੂਆਤ ਅੰਦਰ ਜਿੱਥੇ ਸਿੱਖਾਂ ਦੇ ਅੰਦਰ ਗੁਰਦੁਆਰਾ ਸੁਧਾਰ ਲਹਿਰ ਚੱਲੀ, ਉੱਥੇ ਹੀ ਨਾਲ ਸਿੱਖਾਂ ਦੇ ਅੰਦਰ ਰਾਜਸੀ ਚੇਤਨਤਾ ਦਾ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਫੈਲਾਅ ਹੋਇਆ। ਆਪਣੇ ਰਾਜਸੀ ਨਿਸ਼ਾਨੇ ਦੇ ਵਾਸਤੇ, ਸਿੱਖਾਂ ਦੇ ਹੱਕ ਹਕੂਕਾਂ ਦੇ ਵਾਸਤੇ ਦੋ ਤਰ੍ਹਾਂ ਦੀਆਂ ਲਹਿਰਾਂ ਤੁਰੀਆਂ। ਇੱਕ ਨਰਮ ਦਲੀਏ ਸਨ, ਜਿਹਦੇ ਵਿੱਚ ਸਿੱਖ ਲੀਗ ਆ ਗਈ, ਅਕਾਲੀ ਦਲ ਆ ਗਿਆ, ਤੇ ਦੂਸਰਾ ਗਰਮ ਧੜਾ ਸੀਗਾ ਜਿਹਦੇ ਅੰਦਰ ਬੱਬਰ ਆ ਗਏ। ਬਾਹਰੋਂ ਭਾਵੇਂ ਵੇਖਣ ਨੂੰ ਵੱਖੋ ਵੱਖਰੇ ਲੱਗਣ, ਪਰ ਅੰਦਰੋਂ ਇਹਨਾਂ ਦੀਆਂ ਆਪਸੀ ਪੀੜ੍ਹੀਆਂ ਸਾਂਝਾਂ ਸੀਗੀਆਂ ਜੇ। ਬੱਬਰ ਅਕਾਲੀ ਲਹਿਰ ਦਾ ਇੱਕ ਬੜਾ ਹੀ ਪ੍ਰਸਿੱਧ ਸੂਰਬੀਰ ਯੋਧਾ ਹੋਇਆ ਭਾਈ ਰਤਨ ਸਿੰਘ ਰੱਕੜ। ਭਾਈ ਰਤਨ ਸਿੰਘ ਹੁਣਾਂ ਦਾ ਜਨਮ ਹੈ ਜਿਹੜਾ ਉਹ ਅਠਾਰਾਂ ਸੌ ਨੜਿਨਵੇਂ ਈਸਵੀ ਨੂੰ ਪਿੰਡ ਰੱਕੜ ਬੇਟ, ਤਹਿਸੀਲ ਬਲਾਚੌਰ ਦੇ ਅੰਦਰ ਨੰਬਰਦਾਰ ਸਰਦਾਰ ਜਵਾਹਰ ਸਿੰਘ ਦੇ ਘਰੇ ਹੋਇਆ। ਜਦੋਂ ਬੱਬਰ ਅਕਾਲੀ ਲਹਿਰ ਤੁਰੀ ਹੈਗੀ ਹੈ, ਉਸ ਵੇਲੇ ਭਾਈ ਕਰਮ ਸਿੰਘ ਦੌਲਤਪੁਰ ਦੇ ਜੀਵਨ ਤੋਂ, ਉਹਨਾਂ ਦੀ ਕਰਨੀ ਤੋਂ ਪ੍ਰਭਾਵਿਤ ਹੋ ਕੇ ਭਾਈ ਰਤਨ ਸਿੰਘ ਹੁਣੀ ਵੀ ਬੱਬਰ ਲਹਿਰ ਦੇ ਵਿੱਚ ਆ ਜੁੜੇ। ਇਹਨਾਂ ਨੇ ਦੇਖਿਆ ਵੀ ਵੱਡੇ ਘੋਲ ਦੇ ਵਾਸਤੇ ਹਥਿਆਰਾਂ ਦੀ ਬਹੁਤ ਜ਼ਰੂਰਤ ਹੈ, ਜਿਸ ਕਰਕੇ ਇਹਨਾਂ ਨੇ ਹਥਿਆਰ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ। ਇਸ ਗੱਲ ਦੀ ਕਨਸੋ ਮਹਿਤਪੁਰ ਪਿੰਡ ਦੇ ਇੱਕ ਅੰਗਰੇਜ਼ੀ ਸਰਕਾਰ ਦੇ ਟੋਡੀ ਸਿਕੰਦਰ ਨੂੰ ਲੱਗੀ। ਉਹਨੇ ਸਰਕਾਰ ਦੇ ਕੋਲ ਜਾ ਕੇ ਚੁਗਲੀ ਖਾਧੀ। ਜਦੋਂ ਉਹਨੇ ਚੁਗਲੀ ਕੀਤੀ ਸਰਕਾਰ ਦੇ ਕੋਲੇ, ਤੇ ਫੇਰ ਭਾਈ ਰਤਨ ਸਿੰਘ ਰੱਕੜ ਹੁਣਾਂ ਨੂੰ ਸਰਕਾਰ ਨੇ ਚੁੱਕ ਲਿਆ ਥਾਣੇ ਦੇ ਵਿੱਚ। ਉੱਥੇ ਲਿਜਾ ਕੇ ਭਾਈ ਸਾਹਿਬ ਦੇ ਉੱਤੇ ਤਸ਼ੱਦਦ ਵੀ ਹੋਇਆ, ਅਸਲਾ ਵੀ ਬਰਾਮਦ ਹੋ ਗਿਆ ਤੇ ਇਹਨਾਂ ਦੇ ਉੱਤੇ ਕੇਸ ਚਲਾਇਆ ਗਿਆ। ਗੈਰ ਕਾਨੂੰਨੀ ਅਸਲਾ ਇਕੱਠਾ ਕਰਨ ਦੇ ਜੁਰਮ ਦੇ ਵਿੱਚ ਇਹਨਾਂ ਨੂੰ ਪੰਜ ਸਾਲ ਦੀ ਕੈਦ ਬੋਲੀ। ਕੈਦ ਕੱਟ ਕੇ ਆਏ ਤਾਂ ਇਹਨਾਂ ਨੂੰ ਪਤਾ ਸੀਗਾ ਵੀ ਇਹਨਾਂ ਦੇ ਜੀਵਨ ਦਾ ਨਿਸ਼ਾਨਾ ਤੇ ਕੌਮੀ ਕਾਜ ਨੇ, ਇਸ ਵਾਸਤੇ ਇਹਨਾਂ ਨੇ ਫੇਰ ਆਪਣੇ ਉਸੇ ਪੁਰਾਣੇ ਰਾਹ ਨੂੰ ਚੁਣਿਆ, ਹਥਿਆਰ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ। ਇਸੇ ਸਮੇਂ ਦੇ ਵਿੱਚ ਇਹਨਾਂ ਨੇ ਬੰਬ ਵੀ ਬਣਾਉਣੇ ਸ਼ੁਰੂ ਕੀਤੇ ਤੇ ਬਲਾਚੌਰ ਤੇ ਗੜ੍ਹਸ਼ੰਕਰ ਦੇ ਥਾਣਿਆਂ ਤੇ ਵੀ ਇਹਨਾਂ ਨੇ ਹਮਲਾ ਕੀਤਾ। ਉਸ ਵਕਤ ਦੀ ਜਿਹੜੀ ਗੋਰੀ ਸਰਕਾਰ ਸੀ, ਉਹਨਾਂ ਦੇ ਅੰਦਰ ਇਹਨਾਂ ਦਾ ਬਹੁਤ ਭਾਰੀ ਭੈ ਪੈਦਾ ਹੋ ਗਿਆ। ਕਿਸੇ ਟੋਡੀ ਦੀ ਮੁਖਬਰੀ ਫਿਰ ਕੰਮ ਕੀਤੀ, ਭਾਈ ਰਤਨ ਸਿੰਘ ਹੁਣੀ ਗ੍ਰਿਫਤਾਰ ਕਰ ਲਏ ਗਏ। ਇਹਨਾਂ ਤੇ ਕੇਸ ਚੱਲਿਆ ਤੇ ਇਸ ਵਾਰ ਇਹਨਾਂ ਨੂੰ ਵੀਹ ਸਾਲ ਕੈਦ ਬੋਲੀ।
ਅੰਗਰੇਜ਼ਾਂ ਨੇ ਭਾਈ ਰਤਨ ਸਿੰਘ ਨੂੰ ਤੋੜਨ ਦੇ ਵਾਸਤੇ ਕਾਲੇ ਪਾਣੀ ਭੇਜਿਆ। ਕਾਲੇ ਪਾਣੀ ਦੀ ਜੇਲ੍ਹ ਦੇ ਤਸੀਹੇ ਜਿਨ੍ਹਾਂ ਨੇ ਵੱਡੇ ਵੱਡੇ ਬੰਦੇ ਤੋੜ ਦਿੱਤੇ ਸਨ। ਪਰ ਸੱਚੀ ਗੱਲ ਇਹ ਹੈ ਵੀ ਇਹ ਇਤਿਹਾਸ ਅੰਦਰ ਅਟਲ ਸਚਾਈ ਹੈ, ਗੁਰੂ ਕੇ ਸਿੱਖਾਂ ਨੇ ਕਾਲੇ ਪਾਣੀ ਦਾ ਜਿਹੜਾ ਭੈ ਪਾਇਆ ਹੋਇਆ ਸੀ ਨਾ, ਉਹਨੂੰ ਵੀ ਲੋਕਾਂ ਦੇ ਵਿੱਚੋਂ ਬਾਹਰ ਕੱਢਿਆ। ਭਾਈ ਰਤਨ ਸਿੰਘ ਰੱਕੜ ਉਹ ਸ਼ਖਸੀਅਤ ਹੈ ਜਿਹਤੋਂ ਕਾਲੇ ਪਾਣੀ ਜੇਲ੍ਹ ਦਾ ਜੇਲਰ ਵੀ ਖੌਫ ਜ਼ਦਾ ਹੋ ਗਿਆ। ਕਿੱਥੇ ਕਾਲੇ ਪਾਣੀ ਦੇ ਡਰ ਨੇ ਸਵਰਕਰ ਵਰਗਿਆਂ ਨੂੰ ਮਾਫੀਆਂ ਲਿਖਣ ਲਈ ਮਜਬੂਰ ਕੀਤਾ, ਮਿੰਨਤਾਂ ਤਰਲੇ ਕੱਢਣ ਲਈ ਮਜਬੂਰ ਕੀਤਾ, ਤੇ ਕਿੱਥੇ ਭਾਈ ਰਤਨ ਸਿੰਘ ਰੱਕੜ ਸੂਰਮਾ ਜਿਹੜਾ ਉੱਥੇ ਕੈਦ ਕੱਟਣ ਦੇ ਲਈ ਗਿਆ, ਉਹਦਾ ਭੈ ਉੱਥੋਂ ਦੇ ਜੇਲਰ ਅੰਦਰ ਇੰਨਾ ਪੈਦਾ ਹੋਇਆ ਵੀ ਉਹ ਅੰਗਰੇਜ਼ੀ ਸਰਕਾਰ ਨੂੰ ਚਿੱਠੀ ਲਿਖਦਾ ਹੈ ਵੀ ਇਹ ਬੰਦੇ ਨੂੰ ਜਿੰਨੀ ਛੇਤੀ ਇੱਥੋਂ ਕੱਢ ਸਕਦੇ ਹੋ ਨਾ ਕੱਢ ਲਓ, ਨਹੀਂ ਇਹਨੇ ਇੱਥੇ ਹੀ ਬਗਾਵਤ ਕਰਾ ਦੇਣੀ ਹੈ ਜੇ, ਵੀ ਇਹੋ ਜਿਹਾ ਬੰਦਾ ਤੇ ਮੈਂ ਅੱਜ ਤੱਕ ਨਹੀਂ ਦੇਖਿਆਗਾ ਜੇ। ਉਹਦੀਆਂ ਚੀਕਾਂ ਕਢਾ ਦਿੱਤੀਆਂ ਭਾਈ ਰਤਨ ਸਿੰਘ ਹੁਣਾਂ ਨੇ। ਅਖੀਰ ਮੌਕੇ ਦੀ ਨਜ਼ਾਕਤ ਨੂੰ ਸਮਝਦਿਆਂ ਗੋਰਾ ਸ਼ਾਹੀ ਨੇ ਭਾਈ ਰਤਨ ਸਿੰਘ ਰੱਕੜ ਹੁਣਾਂ ਨੂੰ ਜਿਹੜਾ ਹੈਗਾ ਉਹ ਉੱਥੋਂ ਪੰਜਾਬ ਦੇ ਵਿੱਚ ਕਿਸੇ ਹੋਰ ਜੇਲ੍ਹ ਦੇ ਅੰਦਰ ਸ਼ਿਫਟ ਕਰਨ ਦਾ ਪ੍ਰੋਗਰਾਮ ਆਪਣਾ ਉਲੀਕਿਆ। ਇੱਧਰ ਭਾਈ ਰਤਨ ਸਿੰਘ ਰੱਕੜ ਹੁਣਾਂ ਨੂੰ ਦਸ ਹੋਰ ਕੈਦੀਆਂ ਦੇ ਸਮੇਤ ਰੇਲ ਦੇ ਜ਼ਰੀਏ ਲਿਆਂਦਾ ਜਾ ਰਿਹਾ ਸੀਗਾ। ਨਰਵਾਣਾ ਸਟੇਸ਼ਨ ਦੇ ਕੋਲ ਇਹ ਦਸ ਕੈਦੀਆਂ ਦੇ ਸਮੇਤ ਪੁਲਿਸ ਪਾਰਟੀ ਤੇ ਹਮਲਾ ਕਰਕੇ ਫਰਾਰ ਹੋ ਗਏ। ਇਸ ਹਮਲੇ ਦੇ ਵਿੱਚ ਜਿਹੜਾ ਇੰਚਾਰਜ ਸੀਗਾ ਤੇ ਇੱਕ ਮੁਨਸ਼ੀ ਸੀਗਾ, ਉਹਨਾਂ ਦਾ ਵੀ ਉੱਥੇ ਹੀ ਰਾਮ ਨਾਮ ਸੱਤ ਹੋ ਗਿਆ। ਹੁਣ ਗਿਆਰਾਂ ਦਿਨਾਂ ਬਾਅਦ ਉਹ ਆਪਣੇ ਘਰੇ ਪੁੱਜੇ, ਪਰਿਵਾਰ ਨੂੰ ਮਿਲੇ ਤੇ ਮੁੜ ਉਹ ਚੱਕਰਵਰਤੀ ਵਹੀਰ ਦੇ ਉੱਤੇ ਤੁਰ ਪਏ। ਉਹਨਾਂ ਦੇ ਪਿੱਛੇ ਬੜੇ ਥਾਵਾਂ ਦੇ ਉੱਤੇ ਟਾਊਟ ਲੱਗੇ, ਕੱਲ ਮਕੱਲਿਆਂ ਦਾ ਵੀ ਕਈ ਜਗ੍ਹਾ ਦੇ ਉੱਤੇ ਮੁਕਾਬਲਾ ਹੋਇਆ ਕੀਤਾ ਟਾਊਟਾਂ ਦੇ ਨਾਲ। ਭਾਈ ਸਾਹਿਬ ਦੇ ਤਕਰੀਬਨ ਛੇ ਮੁਕਾਬਲੇ ਪੁਲਿਸ ਵਾਲਿਆਂ ਦੇ ਨਾਲ ਹੋਏ ਉਸ ਵਕਤ। ਇਹ ਇਤਿਹਾਸ ਹੈ ਜੀ। ਤੇ ਸੂਰਬੀਰ ਯੋਧਾ ਹਰ ਮੁਕਾਬਲੇ ਦੇ ਵਿੱਚੋਂ ਬਚ ਕੇ ਨਿਕਲਦਾ ਰਿਹਾ। ਪਹਿਲਾਂ ਤਿੰਨ ਹਜ਼ਾਰ ਰੁਪਈਏ ਦਾ ਇਨਾਮ ਰੱਖਿਆ, ਫਿਰ ਉਹ ਵਧਾ ਕੇ ਦਸ ਹਜ਼ਾਰ ਰੁਪਈਆ ਇਨਾਮ ਕੀਤਾ ਗਿਆ, ਨਾਲ ਦਸ ਮੁਰੱਬਿਆਂ ਦਾ ਐਲਾਨ ਕੀਤਾ ਗਿਆ। ਇੱਥੋਂ ਤੁਸੀਂ ਅੰਦਾਜ਼ਾ ਲਗਾ ਕੇ ਦੇਖੋ ਵੀ ਭਾਈ ਸਾਹਿਬ ਦੀ ਦਹਿਸ਼ਤ ਕਿੱਡੀ ਹੋਏਗੀ ਉਹਨਾਂ ਦੇ ਅੰਦਰ। ਸਿਆਣੇ ਕਹਿੰਦੇ ਆ ਵੀ ਲਾਲਚ ਬੜੀ ਬੁਰੀ ਬਲਾ ਹੈ। ਬੰਦੇ ਦੇ ਜੀਵਨ ਨੂੰ ਲਾਲਚ ਬਿਲਕੁਲ ਥੱਲੇ ਸੁੱਟ ਦਿੰਦਾ ਹੈ। ਫਿਰ ਉਹਦਾ ਨਾ ਉਹਨੂੰ ਰਿਸ਼ਤਿਆਂ ਦੀ ਪਰਵਾਹ ਰਹਿੰਦੀ ਹੈ, ਨਾ ਸਮਾਜ ਦੀ, ਨਾ ਮਨੁੱਖੀ ਕਦਰਾਂ ਕੀਮਤਾਂ ਦੀ। ਮਹਾਰਾਜ ਕਹਿੰਦੇ ਭੱਖ ਭੱਖ ਸਭ ਖਾਏ, ਚੰਗੇ ਮਾੜੇ ਦੀ ਉਹਨੂੰ ਪਹਿਚਾਣ ਭੁੱਲ ਜਾਂਦੀ, ਉਹਦੇ ਲਈ ਸਿਰਫ ਆਪਣਾ ਲਾਲਚ ਪੂਰਾ ਕਰਨਾ ਹੀ ਸਭ ਕੁਝ ਰਹਿ ਜਾਂਦਾ ਹੈ। ਭਾਈ ਰਤਨ ਸਿੰਘ ਰੱਕੜ ਹੁਣਾਂ ਦਾ ਮਾਸੀ ਦਾ ਜਵਾਈ ਸੀਗਾ ਜਿਹੜਾ ਰੁੜਕੀ ਸੈਣੀਆਂ ਦਾ ਰਹਿਣ ਵਾਲਾ, ਉਹਦਾ ਮਨ ਲਾਲਚੀ ਹੋ ਗਿਆ। ਉਹਦਾ ਮਨ ਜਦੋਂ ਲਾਲਚੀ ਹੋਇਆ ਕੀਤਾ ਤੇ ਉਹਨੇ ਇੱਕ ਵਾਰੀ ਜਦੋਂ ਭਾਈ ਸਾਹਿਬ ਉਹਨਾਂ ਦੇ ਉੱਥੇ ਗਏ ਹੋਏ ਸਨ ਤੇ ਉਹਨੇ ਪੁਲਿਸ ਦੇ ਕੋਲ ਜਾ ਕੇ ਮੁਖਬਰੀ ਕਰ ਦਿੱਤੀ ਇਨਾਮ ਦੇ ਲਾਲਚ ਦੇ ਵਿੱਚ। ਪੁਲਿਸ ਨੇ ਆ ਕੇ ਪਿੰਡ ਘੇਰ ਲਿਆ। ਉਸ ਵਕਤ ਭਾਈ ਰਤਨ ਸਿੰਘ ਹੋਣੀ ਭਾਈ ਗੇਂਦਾ ਸਿੰਘ ਦੇ ਘਰੇ ਜਾ ਕੇ ਪਨਾਹ ਲੈ ਲੈਂਦੇ ਆ। ਇਸ ਵਕਤ ਪੁਲਿਸ ਪਾਰਟੀ ਨੇ ਬਾਹਰੋਂ ਅੱਗ ਲਗਾ ਦਿੱਤੀ। ਇਧਰੋਂ ਭਾਈ ਰਤਨ ਸਿੰਘ ਹੋਣਾਂ ਨੇ ਵੀ ਮੁਕਾਬਲਾ ਕੀਤਾ, ਸੂਰਬੀਰ ਯੋਧੇ ਨੇ। ਮੁਨਸ਼ੀ ਜਿਹੜਾ ਇੰਚਾਰਜ ਸੀਗਾ ਮੇਨ ਅਬਦੁਲ ਰਹੀਮ, ਉਹ ਦੋ ਤਿੰਨ ਸਿਪਾਹੀ ਇਹਨਾਂ ਨੇ ਉੱਥੇ ਫੁੰਡ ਦਿੱਤੇ। ਆਪ ਵੀ ਇਹ ਉੱਥੇ ਸ਼ਹੀਦ ਹੋ ਜਾਂਦੇ ਆ ਪੰਦਰਾਂ ਜੁਲਾਈ ਉੱਨੀ ਸੌ ਬੱਤੀ ਈਸਵੀ ਨੂੰ। ਉਸ ਤੋਂ ਬਾਅਦ ਭਾਈ ਗੇਂਦਾ ਸਿੰਘ, ਭਾਈ ਈਸ਼ਰ ਸਿੰਘ ਤੇ ਬੀਬੀ ਪ੍ਰੀਤਮ ਕੌਰ, ਇਹਨਾਂ ਨੂੰ ਅੰਗਰੇਜ਼ ਸਰਕਾਰ ਨੇ ਤਿੰਨ ਤਿੰਨ ਸਾਲ ਦੀ ਕੈਦ ਸੁਣਾਈ। ਸਾਰੇ ਪਿੰਡ ਦੇ ਉੱਤੇ ਅੱਠ ਹਜ਼ਾਰ ਰੁਪਏ ਦਾ ਜੁਰਮਾਨਾ ਠੋਕਿਆ ਗਿਆ ਤੇ ਇਸ ਪਿੰਡ ਦੇ ਵਿੱਚ ਜਿੰਨੇ ਵੀ ਪੈਨਸ਼ਨਰ ਰਹਿੰਦੇ ਸਨ ਸਾਰਿਆਂ ਦੀਆਂ ਪੈਨਸ਼ਨਾਂ ਬੰਦ ਕਰ ਦਿੱਤੀਆਂ। ਇੱਥੋਂ ਤੁਸੀਂ ਅੰਦਾਜ਼ਾ ਲਗਾ ਕੇ ਦੇਖ ਸਕਦੇ ਹੋ ਕਿ ਭਾਈ ਰਤਨ ਸਿੰਘ ਰੱਖੜ ਹੋਣਾਂ ਦਾ ਕਿੰਨਾ ਖੌਫ ਸੀ ਅੰਗਰੇਜ਼ੀ ਸਰਕਾਰ ਦੇ ਅੰਦਰ। ਉਸ ਮਹਾਨ ਬੱਬਰ ਸੂਰਬੀਰ ਦੀ ਸ਼ਹਾਦਤ ਨੂੰ ਸਿਜਦਾ ਕਰਦੇ ਹਾਂ। ਸਾਡਾ ਫਰਜ਼ ਬਣਦਾ ਹੈ ਉਹਨਾਂ ਦੇ ਜੀਵਨ ਤੋਂ ਪ੍ਰੇਰਨਾ ਲੈ ਕੇ ਕੌਮੀ ਘੋਲ ਦੇ ਅੰਦਰ ਅਸੀਂ ਵੀ ਗੁਰੂ ਸਾਹਿਬ ਅੱਗੇ ਅਰਦਾਸ ਕਰਕੇ ਪੰਥ ਦੇ ਮੋਢੇ ਨਾਲ ਮੋਢਾ ਜੋੜ ਕੇ ਖਲੋ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।